ਮਠੰਡਾ ਦੇ ਕਸਬਾ ਰਾਮਪੁਰਾ ਫਲਵੇਖੇ ਪਿਛਲੇ ਇੱਕ ਹਫਤੇ ਤੋਂ ਸ਼ੈਲਰ ਮਾਲਕਾਂ ਲਈ ਸਿਰਦਰਦੀ ਬਣੇ ਚੋਰ ਗਿਰੋਹ ਦਾ ਪੁਲਿਸ ਵੱਲੋਂ ਪਰਦਾਫਾਸ਼ ਕੀਤਾ ਗਿਆ। ਪੂਰੇ ਮਾਮਲੇ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਰਾਮਪੁਰਾ ਫੋਲ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਉਨ੍ਹਾਂ ਕੋਲ ਵੱਖ-ਵੱਖ ਸ਼ੈਲਰ ਮਾਲਕਾਂ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਉਨ੍ਹਾਂ ਦੇ ਸ਼ੈਲਰਾਂ ਵਿੱਚੋਂ ਗੱਟੇ ਚੋਰੀ ਕੀਤੇ ਜਾ ਰਹੇ ਨੇ ਤੇ ਇਹ ਗੱਟੇ ਪਾੜ ਲਾ ਕੇ ਚੋਰੀ ਕੀਤੇ ਜਾਂਦੇ ਸੀ। ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਕੋਲੋਂ ਚੋਰੀ ਕੀਤੇ ਕਰੀਬ 250 ਗੱਟੇ ਬਰਾਮਦ ਕੀਤੇ ਗਏ। ਤੇ ਇਹਨਾਂ ਚੋਰੀ ਕਿਤੇ ਗੱਟਿਆਂ ਦੀ ਟੋਆ ਟੁਆਈ ਲਈ ਵਰਤੇ ਜਾਂਦੇ ਵਾਹਨਾਂ ਨੂੰ ਕਬਜ਼ੇ ਦੇ ਵਿੱਚ ਲਿਆਂਗਿਆ। ਉਹਨਾਂ ਕਿਹਾ ਕਿ ਇਹ ਚੋਰਗਿਰੋ ਰਾਮਪੁਰਾ ਕਸਬੇ ਵਿੱਚ ਸਰਗਰਮ ਸੀ ਤੇ ਇਹਨਾਂ ਵੱਲੋਂ ਸ਼ੈਲਰਾਂ ਵਿੱਚੋਂ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਉਹਨਾਂ ਕਿਹਾ ਕਿ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਦੰਦਲਿਤ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਅਤੇ ਹੋਰ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ। ਉੱਤੇ ਦੂਸਰੇ ਪਾਸੇ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਮਨਜੀਤ ਢਿੱਲੋਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਪੁਲਿਸ ਵੱਲੋਂ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਪਰ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਜਿਨ੍ਹਾਂ ਵੱਲੋਂ ਇਹ ਚੋਰੀ ਦਾ ਮਾਲ ਖਰੀਦਿਆ ਜਾਂਦਾ ਸੀ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਜਿਨ੍ਹਾਂ ਚੋਰਾਂ ਨੂੰ ਫੜਿਆ ਗਿਆ ਹੈ ਇਹ ਸਿਰ ਲੱਗਾ ਇਹੋ ਕਦਮ ਹੈ ਪਰ ਇਹਨਾਂ ਲੋਕਾਂ ਤੋਂ ਚੋਰੀ ਦਾ ਮਾਲ ਖਰੀਦਣ ਵਾਲੇ ਲੋਕਾਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ ਆਓ ਇੱਕ ਵਾਰੀ ਜਾਣ ਲੈਣੇ ਹਾਂ ਕਿ ਇਹ ਪੂਰਾ ਮਾਮਲਾ ਪਰ ਮੈਂ ਐਕਸੈਸ ਬ੍ਰੇਕ ਕਰਿਆ ਪੁਲਿਸ ਨੇ ਕੀ ਮਾਮਲਾ ਜਿ ਇਹ ਕਿਸ ਤਰ੍ਹਾਂ ਦੇ ਚੋਰ ਨੇ ਇਹ ਨਾ ਪਿਛਲੇ ਕੁਝ ਸਮੇਂ ਤੋਂ ਆਪਣੇ ਰਾਮਪੁਰੇ ਏਰੀਏ ਚ ਜਾਂ ਸਾਰੇ ਪੇਸ਼ੈਂਟੇਜ ਦੇ ਲੈ ਦੇ ਵਿੱਚ ਜਿਹੜਾ ਹੈਗਾ ਸਾਂਦਰਾ ਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ ਆਪਣੇ ਪਿੱਛੇ ਆ ਜਿਹੜੀ ਰਾਤ ਲੰਗੀ 2 ਤੇ 3 ਦੀ ਦਰਮਿਆਨੀ ਰਾਤ ਨੂੰ ਮਹਾਦੇਵ ਰਾਈਸ ਮਿਲ ਦੇ ਵਿੱਚ ਚੋਰੀ ਹੋਈ ਸੀ ਤੇ ਉਹ ਉਹਨਾਂ ਨੇ ਸਾਡੇ ਕੋਲ ਜੋ ਇਨਫੋਰਮੇਸ਼ਨ ਦਿੱਤੀ ਤੇ ਅਸੀਂ ਮਾਨ ਜੋਗੇ ਐਸਐਸਪੀ ਸਾਹਿਬ ਦੇ ਧਿਆਨ ਚ ਲੈਂਦਾ ਐਸਐਸਪੀ ਸਾਹਿਬ ਦੇ ਨਾਲ ਡਿਸਕਸ ਕਰਕੇ ਆਈਪੀਐਸ ਨੇ ਆਪਣੇ ਸ਼੍ਰੀ ਅਜੇ ਗਾਂਧੀ ਐਸਪੀਡੀ ਸਾਹਿਬ ਉਹਨਾਂ ਨਾਲ ਗੱਲਬਾਤ ਕੀਤੀ ਡਿਸਕਸ ਕੀਤਾ ਤੇ ਐਸਐਚਓ ਸਾਹਿਬ ਰਜੇਸ਼ ਕੁਮਾਰ ਦੀ ਗਵਾਹੀ ਦੇ ਵਿੱਚ ਆਪਾਂ ਨੇ ਟੀਮਾਂ ਬਣਾਈਆਂ ਤੇ ਇਹ ਜਿਹੜੀ ਹੈਗੀ ਸੀ ਚੋਰੀ ਨੂੰ ਟੈਕਨੀਕਲ ਤਰੀਕੇ ਨਾਲ ਟ੍ਰੇਸ ਕਰਦੇ ਹੋਏ ਗਾਂਵਾਂ ਚੱਲਦੇ-ਚੱਲਦੇ ਅਸੀਂ ਉਹ ਬੰਦਿਆਂ ਤੱਕ ਪਹੁੰਚੇ ਆ ਤੇ ਉਹਦੇ ਵਿੱਚ ਜਿਹੜਾ ਹੈਗਾ ਆਪ ਨੂੰ 250 ਗੱਟੇ ਇੱਥੋਂ ਦਾ 157 ਗੱਟੇ ਚੋਰੀ ਹੋਏ ਸੀ ਇਹਨਾਂ ਕੋਲ 250 ਗੱਟੇ ਜਿਹੜੇ ਚੋਰੀ ਆ ਮੰਨ ਲਓ ਬਰਾਮਦ ਹੋਇਆ ਜਿਹਦੇ ਵਿੱਚ ਦੋ ਬੰਦੇ ਹੈਗੇ ਆ ਇਹਨਾਂ ਦੇ ਨਾਮ ਹੈਗੇ ਸੰਜੀ ਕੁਮਾਰ ਉਰਫ ਕਾਲਾ ਤੇ ਵਾਸੀ ਆਦਰਸ਼ਨ ਦਾ ਨਾਮ ਪ੍ਰਿਆਰਿਆਰ ਵਾਲਾ ਤੇ ਅਜੇ ਉੱਤਰ ਨੈਨਪਾਲ ਹੈਗਾ ਭਗਤ ਸਿੰਘ ਕਲੋਨੀ ਰਾਮਪਰੇਰਨ ਵਾਲਾ ਤੇ ਇਹਨਾਂ ਕੋਲੋਂ ਇੱਕ ਟਰੱਕ ਮਿਲਿਆ ਦੋ ਮੋਟਰਸਾਈਕਲ ਜਿਹੜੀਆਂ ਮਿਲੀਆਂ ਗਈਆਂ ਤੇ ਇਹਨਾਂ ਦੀ ਹੋਰ ਤਫ਼ਤੀਸ਼ ਕਰ ਰਹੇ ਇਹਦੇ ਵਿੱਚ ਅਜੇ ਹੋਰ ਵੀ ਬੰਦਿਆਂ ਦੀ ਹੋਰ ਰੋਲਮੈਂਟ ਸਾਹਮਣੇ ਆਊਗੀ ਜਿਹੜੇ ਇਹਨਾਂ ਦੇ ਨਾਲ ਚੋਰੀ ਕਰਾਉਣ ਦੇ ਵਿੱਚ ਜਿਹੜੇ ਇਹਨਾਂ ਦੇ ਸਾਥੀ ਸੀਗੇ ਤੇ ਜਾਂ ਜਿਹੜੇ ਚੋਰੀ ਦਾ ਸਮਾਨ ਖਰੀਦੇ ਸੀ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਨਡ ਹਾਸਲ ਕਰਕੇ ਤੇ ਅੱਗੇ ਤਫ਼ਤੀਸ਼ ਚਲਾਵਾਂਗੇ ਤੇ ਜਿਵੇਂ ਵੀ ਫਿਰ ਅੱਗੇ ਕੁਝ ਇਹਦੇ ਵਿੱਚ ਅਪਡੇਟ ਆਉਂਦੀਆਂ ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ ਚੋਰੀ ਕਰਨ ਦਾ ਤਰੀਕਾ ਕੀ ਸੀ ਇਹ ਪਿੱਛੇ ਸੰਦਰ ਦੇ ਵਿੱਚ ਆਪਾਂ ਪਾੜ ਲਾ ਕੇ ਤੇ ਰੇੜੀਆਂ ਦੇ ਉੱਤੇ ਉੱਥੋਂ ਹੌਲੀ-ਹੌਲੀ ਮਾਲ ਜੜ ਕੇ ਟਾ ਕੇ ਲੋਡ ਕਰਕੇ ਫਿਰ ਅੱਗੇ ਲੈ ਕੇ ਜਾਂਦੇ ਸੀਗੇ। ਤੇ ਇਕੱਠੀ ਵਜ਼ਨ ਦੀ ਕਿੰਨੀ ਪ੍ਰਗਟਾ ਚਲੋ 40 ਕਿਲੋ। ਅਰੇ ਪਿਛਲੇ ਕਿੰਨੇ ਸਮੇਂ ਤੋਂ ਕੋਈ ਪਤਾ ਲੱਗਿਆ ਵੀ ਉਹ ਕਰ ਰਹੇ ਸੀਗੇ ਜਾਂ ਨਵੇਂ ਸੀਗੇ। ਨਹੀਂ ਇਹ ਤਾਂ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੇ ਪੁਲਿਸ ਮੰਡ ਲੈ ਕੇ ਇਹਨਾਂ ਕੋਈ ਇਹ ਹੀ ਗੱਲ ਆਪਾਂ ਕਲੀਅਰ ਕਰਾਉਣੀ ਹੈ। ਅਜੇ ਤਾਂ ਮੁੱਢਲੀ ਤਫ਼ਤੀਸ਼ ਹੀ ਹੋਈ ਆਪਣੀ। ਮਾਲ ਦੀ ਕਿੰਨੀ ਬਰਾਮਦ ਕੀਤੀ ਗਈ? 250 ਗੱਟੇ ਬਰਾਮਦ ਹੋ ਗਏ। ਸਰ ਨਾਲ ਵੀ ਇਕਲ ਵੀ ਹੋਇਆ ਜਿਹੜੀ ਗੱਲ। ਹਾਂਜੀ ਹਾਂ ਇੱਕ ਟਰੱਕ ਹੈਗਾ ਦੋ ਮੋਟਰਾਂ ਜਿਹੜੀਆਂ। ਪਿਛਲੇ 15 ਦਿਨਾਂ ਤੋਂ ਸਾਡੇ ਰਾਮਪਰਾ ਫੂਲ ਦੇ ਸ਼ੈਲਰਾਂ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਸੀ। ਜਿਹੜੇ ਐਫਸੀ ਦੇ ਗਡਾਉਨ ਹੈ, ਬੇਰ ਉਸ ਦੇ ਗਡਾਉਨਾਂ ਉੱਥੋਂ ਵੀ ਮਾਲ ਚੋਰੀ ਹੋ ਰਿਹਾ ਸੀ। ਇਹ ਮਾਲ ਪਹਿਲਾਂ 10-10 20-20 ਗੱਟੇ ਤੋਂ ਵੱਧਾ ਹੋਇਆ 150 ਗੱਟੇ ਤੱਕ ਪਹੁੰਚ ਗਿਆ। ਪਾੜ ਲਾਜੇ। ਜਿਹੜੇ ਸ਼ੈਲਰ ਸੀ ਉਹਨਾਂ ਦੇ ਰਾਈਸ ਰੂਮ 'ਚ ਪਾੜ ਲਾਏ ਜਾਂਦਾ ਸੀ, ਪਾੜ ਲਾ ਕੇ ਉੱਥੋਂ ਗੱਟਾ ਚੋਰੀ ਕੀਤਾ ਜਾਂਦਾ ਸੀ। ਸਾਡੇ ਸ਼ੈਲਰ ਵਾਲਿਆਂ ਨੇ ਥਾਣ ਉਥੇ ਕਾਰਵਾਈ ਕਰਦੇ ਉਹਨਾਂ ਨੇ ਪਰਸੋਂ ਸ਼ਾਮ ਨੂੰ ਇਹ ਚੋਰ ਫੜੇ ਨੇ ਉਹ ਚੋਰਾਂ ਤੋਂ ਮਾਲ ਵੀ ਰਿਕਵਰ ਹੋ ਗਿਆ ਤੇ ਟਰੱਕ ਵੀ ਰਿਕਵਰ ਹੋ ਗਿਆ ਬੰਦੇ ਵੀ ਫੜੇ ਗਏ ਪਰ ਇਹ ਖਰੀਦਦਾਰ ਨਹੀਂ ਫੜੇ ਗਏ ਪਹਿਲੀ ਗੱਲ ਤਾਂ ਸੀ ਸੈਲ ਸਾਰੀ ਰਾਮਪਰਾ ਦੀ ਸੈਲ ਰੈਸੋਸੀਏਸ਼ਨ ਆ ਰਾਮਪਰਾ ਸਿਟੀ ਪੁਲਿਸ ਦੀ ਛਲਾਗਾ ਕਰਦੇ ਜਿਨ੍ਹਾਂ ਨੇ ਬੜੀ 체ਤੀ ਤੇ ਬੜੀ ਹਿੰਮਤ ਨਾਲ ਇਹ ਚੋਰਾਂ ਨੂੰ ਫੜਿਆ ਇੱਕ ਦਿਨ ਦੇ ਵਿੱਚ ਹੀ ਸਵੇਰੇ ਦਰਖਾਸਤ ਦਿੱਤੀ ਸ਼ਾਮ ਤੱਕ ਬੰਦੇ ਫੜ ਲਏ ਸੈਕੰਡ ਸਾਡੀ ਮੰਗ ਹੈ ਵੀ ਜਿਹੜੇ ਵੀ ਬੰਦੇ ਗਾਹ ਖਰੀਦਦਾਰ ਹੈ ਚਾਹੇ ਉਹ ਸਾਡੇ ਚ ਹੀ ਹੈਗੇ ਨੇ ਉਹਨਾਂ ਨੂੰ ਵੀ ਫੜਾ ਜਾਵੇ ਤੇ ਉਹਨਾਂ ਦੀ ਬੰਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੀ ਇਹ ਚੋਰੀਆਂ ਹੋ ਰਹੀਆਂ ਇਹ ਚ ਸਾਰੇ ਸ਼ਹਿਰ ਦਾ ਹੀ ਬਦਰਾਮੀ ਹੁੰਦੀ ਹੈ ਚੋਰ ਵੀ ਤੇ ਚੋਰੀ ਦਾ ਮਾਲ ਖਰੀਦਣ ਵਾਲਾ ਵੀ ਫੜਾਇਆ ਜਾਵੇ ਸਾਡੀ ਇਹ ਪੁਲਿਸ ਨੂੰ ਤਰਖਾਸਤਾ ਹੈ ਤੁਸੀਂ ਅਸੀਂ ਸਾਰੇ ਛਲਰਾਂ ਵਾਲੇ ਇਹ ਮੰਗ ਕਰਦੇ ਹਾਂ ਸਰ ਕੱਲਰ ਨਾਵਲਾ ਰਫਾਦਾਫਾ ਕਰਨ ਲਈ ਪੇਟੀ ਦਾ ਪ੍ਰੈਸ਼ਰ ਪੈ ਰਿਹਾ ਸੀ ਕੀ ਤੁਸੀਂ ਉਹਦੇ ਹੱਕ ਦੇ ਵਿੱਚੋਂ ਸਾਨੂੰ ਸਾਨੂੰ ਸਾਡੇ ਉੱਤੇ ਕੋਈ ਕਿਸੇ ਕਿਸਮ ਦਾ ਕੋਈ ਪੋਲੀਟਿਕਲ ਪ੍ਰੈਸ਼ਰ ਨਹੀਂ ਸੀਗਾ ਜਿਵੇਂ ਐਮਐਲਏ ਸਾਹਿਬ ਨੇ ਵੀ ਇਹਨਾਂ ਨੂੰ ਪੁਲਿਸ ਨੂੰ ਫੋਨ ਕੀਤਾ ਵੀ ਜੋ ਛਲਰਾਂ ਦੀ ਮੰਗ ਹੈ ਉਹ ਪੂਰੀ ਕੀਤੀ ਜਾਵੇ ਮੇਰੀ ਉਹਨਾਂ ਨਾਲ ਖੁਦ ਦੋ ਵਾਰੀ ਗੱਲ ਹੋਈ ਹੈ ਉਹਨਾਂ ਨੇ ਕਿਹਾ ਵੀ ਮੈਂ ਐਸਟੀਯੂ ਸਾਹਿਬ ਨੂੰ ਕਹਿੰਦਾ ਵੀ ਇਹ ਮਾਮਲਾ ਛੇਤੀਓ ਛੇਤੀ ਹੱਲ ਕੀਤਾ ਜਾਵੇ ਤੇ ਮੇਰੇ ਮੰਨਿਓ ਕਿਸੇ ਕਿਸਮ ਦਾ ਕੋਈ ਪ੍ਰੈਸ਼ਰ ਨਹੀਂ ਆ। ਇਹ ਉਹਨਾਂ ਦੀ ਵੀ ਮਤਲਬ ਆਪਾਂ ਛਲਾਗਾ ਕਰਦੇ ਹਾਂ ਵੀ ਉਹਨਾਂ ਨੇ ਇਸ ਕਿਸੇ ਕਿਸਮ ਦੀ ਕੋਈ ਇੰਟਰਫੀਰੈਂਸ ਨਹੀਂ ਕੀਤੀ। ਉਹਨਾਂ ਦਾ ਰੋਲ ਇਹੀ ਸੀਗਾ ਵੀ ਇਹ ਕੰਮ ਛੇਤੀਓ ਛੇਤੀ ਨਿਬੜਿਆ ਜਾਵੇ। ਇਹ ਬੰਦੇ ਦਾ ਖਰੀਦਦਾਰ ਸੀ ਸੋਡੀਆ ਜਿਹਦਾ ਮੈਂਬਰ ਹੋਇਆ ਇਹ। ਤਾਂ ਉਹ ਤੇ ਤੁਸੀਂ ਕੀ ਗੱਲ ਬਾਈ ਕਿਦਾਂ? ਅਸੀਂ ਉਹਨੂੰ ਆਪਦੀ ਸੀਟੋਂ ਕੱਢਾਂਗੇ, ਉਹਨੂੰ ਨੰਗਾ ਕਰਾਂਗੇ। ਤੇ ਮੇਰੀ ਦੇ ਸਾਰੇ ਸਮਾਜ ਨੂੰ ਇਹ ਮਤਲਬ ਰਿਕਵੈਸਟ ਹੈ ਵੀ ਇਹੋ ਜਿਹੇ ਬੰਦਿਆਂ ਦਾ ਸਮਾਜਿਕ ਬਾਇਕਾਟ ਕੀਤਾ ਜਾਵੇ ਜੇ ਮਾਲ ਨਾ ਫੜਿਆ ਜਾਂਦਾ ਤੇ 5-5 ਲੱਖ ਦਾ ਮਾਲ ਸੀ ਤਾਂ ਕੌਣ ਦੇਣਦਾਰ ਸੀਗਾ ਠੀਕ ਹੈ ਤੇ ਬੰਦੇ ਫੜੇ ਗਏ ਤੇ ਚੀਜ਼ ਮੂਹਰੇ ਆ ਗਈ ਤੇ ਨਾ ਫੜੇ ਜਾਂਦੇ ਫਿਰ ਉਹਦਾ ਕੌਣ ਜ਼ਿੰਮੇਵਾਰ ਸੀ ਉਹਨਾਂ ਦਾ ਇਹ ਵੀ ਹੈ ਉਹ ਬੰਦਾ ਪਹਿਲਾਂ ਵੀ ਲੈਂਦਾ ਮਾਲ ਦੇ ਇਹ ਤਾਂ ਇੱਕ ਆਰਬੀ ਦੇ ਪੈਸੇ ਲਗੂ ਪੁਲਿਸ ਦੇ ਸੁਵੀ ਇਹਦਾ ਅਜੇ ਤੱਕ ਇਹਨਾਂ ਨੇ ਅੰਡਰ ਇਨਵੈਸਟੀਗੇਸ਼ਨ ਹੈ ਜਦੋਂ ਬੰਦੇ ਮੂਹਰੇ ਆਗੇ ਤਾਂ ਸਭ ਨੰਗਾ ਹੋ ਜੂਗਾ ਸਾਰੇ ਸਾਹਮਣੇ ਆ ਜੂਗਾ ਬਠਿੰਡਾ ਤੋਂ ਹਰਮਿੰਦਰ ਸਿੰਘ ਵਿਨਾਸ਼ ਤੀ ਤੇ ਸੇਵਕ ਦੇ ਲਈ ਰਿਪੋਰਟ